ਸਾਨੂੰ ਇੱਕ ਐਸੇ ਪਿੰਡ ਤੋਂ ਜਾਣੂ ਕਰਵਾਉਣਾ ਹੈ ਜਿਹੜਾ ਬੇਸ਼ੱਕ ਛੋਟਾ ਪਿੰਡ ਹੈ ਪਰ ਸਹੂਲਤਾਂ ਹਰ ਪ੍ਰਕਾਰ ਦੀਆਂ ਰੱਖਦਾ ਹੈ ਐਸਾ ਪਿੰਡ ਜਿਸ ਦੀ ਵੋਟ ਬੇਸ਼ੱਕ 1200 ਦੇ ਕਰੀਬ ਹੈ ਪਰ ਆਸ-ਪਾਸ ਦੇ 50 ਤੋਂ ਵੀ ਜ਼ਿਆਦਾ ਪਿੰਡਾਂ ਨੂੰ ਇਹ ਸਹੂਲਤਾਂ ਮਹੱਈਆ ਕਰਵਾਉਂਦਾ ਹੈ ਜੀ ਹਾਂ ਬੜਾ ਸੋਹਣਾ ਪਿੰਡ ਹੈ ਬੜਾ ਵਧੀਆ ਪਿੰਡ ਹੈ ਮੈਂ ਗੱਲ ਕਰ ਰਿਹਾ ਪਿੰਡ ਖੁੜੰਝ ਜ਼ਿਲ੍ਹਾ ਫਾਜ਼ਿਲਕਾ ਦੀ ਜੀ ਹਾਂ ਇਸ ਪਿੰਡ ਦੀ ਆਬਾਦੀ ਬੇਸ਼ੱਕ ਥੋੜੀ ਹੈ ਬੇਸ਼ੱਕ 1200 ਦੇ ਕਰੀਬ ਇਸ ਪਿੰਡ ਦੀ ਵੋਟ ਹੈ ਪਰ ਉਹ ਕਿਹੜੀ ਸਹੂਲਤ ਹੈ ਜਿਹੜੀ ਇਸ ਪਿੰਡ ਦੇ ਵਿੱਚ ਹੈ ਨਹੀਂ ਵੀਡੀਓ ਪੂਰੀ ਦੇਖਿਓ ਤੁਹਾਨੂੰ ਕੱਲੀ-ਕੱਲੀ ਜਾਣਕਾਰੀ ਦਿਆਂਗੇ ਵਧੀਆ ਤਰੀਕੇ ਨਾਲ ਸਮਝਾਵਾਂਗੇ ਪਿੰਡ ਖੁੜੰਝ ਦੇ ਵਿੱਚ ਗੁਰਦੁਆਰਾ ਸਾਹਿਬ ਸ਼ੁਸ਼ੋਭਿਤ ਹੈ ਪਟਵਾਰਖਾਨਾ ਵੀ ਬਣਿਆ ਹੋਇਆ ਹੈ ਡਾਕ ਘਰ ਵੀ ਮੌਜੂਦ ਹੈ ਪਸ਼ੂ ਡਿਸਪੈਂਸਰੀ ਪਸ਼ੂ ਹਸਪਤਾਲ ਵੀ ਮੌਜੂਦ ਹੈ ਸਰਕਾਰੀ ਸਕੂਲ ਵੀ ਬਣਿਆ ਹੋਇਆ ਹੈ ਪਿੰਡ ਖੁੜਾਂਜ ਦੇ ਵਿੱਚ ਧਰਮਸ਼ਾਲਾ ਦੇ ਨਾਲ ਸ਼੍ਰੀ ਗੁਰੂ ਰਵੀਦਾਸ ਜੀ ਦਾ ਅਸਥਾਨ ਵੀ ਸੁਸ਼ੋਭਿਤ ਹੈ ਤਾਂ ਜਿਸ ਤ ਦੇ ਕੇ ਸਾਰੇ ਪਿੰਡ ਦੀ ਸ਼ਰਧਾ ਭਾਵਨਾ ਟਿੱਕੀ ਹੋਈ ਹੈ ਪਿੰਡ ਦੇ ਵਿੱਚ ਜਿੰਨੇ ਵੀ ਧਾਰਮਿਕ ਸਥਾਨ ਨੇ ਸਾਰਾ ਪਿੰਡ ਉਹਨਾਂ ਦਾ ਰਲ ਮਿਲ ਕੇ ਸਤਿਕਾਰ ਕਰਦਾ ਹੈ ਹੋਰ ਗੱਲ ਕਰੀਏ ਤਾਂ ਇੱਕ ਬਾਬਾ ਖੇਤਰਪਾਲ ਜੀ ਦਾ ਝੰਡ ਵੀ ਸ਼ਸ਼ੋਭਿਤ ਹੈ ਜਿਸ ਤੇ ਕਿ ਪਿੰਡ ਵਾਸੀਆਂ ਦੀ ਸ਼ਰਧਾ ਬਣੀ ਹੈ ਤੇ ਉਹ ਇੱਥੇ ਨਤਮਸਤਕ ਵੀ ਹੁੰਦੇ ਨੇ ਖੇਡ ਪ੍ਰੇਮੀਆਂ ਦੇ ਲਈ ਪਿੰਡ ਦੇ ਵਿੱਚ ਬਹੁਤ ਵਧੀਆ ਤੇ ਵੱਡਾ ਸਟੇਡੀਅਮ ਵੀ ਬਣਿਆ ਹੋਇਆ ਹੈ ਇਸ ਤੋਂ ਇਲਾਵਾ ਤੁਸੀਂ ਪਿੰਡ ਦੇ ਵਿੱਚ ਲੱਗੀ ਹੋਈ ਜਿੰਮ ਦੇ ਵੀ ਜਿਹੜੇ ਸ਼ਾਟ ਨੇ ਉਹ ਸਕਰੀਨ ਤੇ ਦੇਖ ਰਹੇ ਹੋ ਬਹੁਤ ਹੀ ਵਧੀਆ ਤਰੀਕੇ ਨਾਲ ਸਾਰਾ ਕੁਝ ਮੈਨੇਜ ਕੀਤਾ ਜਾਂਦਾ ਹੈ ਹੈਲਥ ਐਂਡ ਬੈਲੈਂਸ ਸੈਂਟਰ ਘਰ ਵੀ ਇਸ ਪਿੰਡ ਦੇ ਵਿੱਚ ਬਣਿਆ ਹੋਇਆ ਹੈ ਤੇ ਬੀਤੇ 16 ਮਾਰਚ 2025 ਨੂੰ 23ਵਾਂ ਕਬੱਡੀ ਓਪਨ ਟੂਰਨਾਮੈਂਟ ਪਿੰਡ ਖੁੜਾਂਜ ਦੇ ਸਟੇਡੀਅਮ ਵਿੱਚ ਕਰਵਾਇਆ ਗਿਆ ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚਦੇ ਨੇ ਤੇ ਸੁਸਾਇਟੀ ਵੀ ਬਣੀ ਹੋਈ ਹੈ ਸੁਸਾਇਟੀ ਬਾਰੇ ਥੋੜਾ ਤੁਹਾਨੂੰ ਡਿਟੇਲ ਚ ਦੱਸਾਂਗੇ ਸੋਸਾਇਟੀ ਦੇ ਵਿੱਚ ਹਰ ਪ੍ਰਕਾਰ ਦੇ ਖੇਤੀਬਾੜੀ ਨਾਲ ਸੰਬੰਧਿਤ ਸਾਮਾਨ ਜਿਹੜੇ ਇੱਥੇ ਮਿਲ ਜਾਂਦੇ ਆ ਹਰ ਪ੍ਰਕਾਰ ਦੀ ਫੈਸਿਲਿਟੀ ਇੱਥੇ ਬਣੀ ਹੋਈ ਹੈ ਇਸ ਦੇ ਵਿੱਚ ਕੰਟੀਨ ਵੀ ਬਣੀ ਹੋਈ ਹੈ ਜਿੱਥੋਂ ਪਿੰਡ ਦੇ ਲੋਕ ਸੌਦਾ ਆਪਾਂ ਕਹਿੰਦੇ ਨੇ ਕਰਾਨਾ ਰਾਸ਼ਨ ਖਰੀਦ ਸਕਦੇ ਆ ਵੇਰਕਾ ਦਾ ਜਿਹੜਾ ਸੈਟਅਪ ਹੈ ਉਹ ਵੀ ਲੱਗਿਆ ਹੋਇਆ ਵਿੱਚ ਮੈਂ ਕਹਣਾ ਵੀ ਹਰ ਪ੍ਰਕਾਰ ਦੀ ਜਿਹੜੀ ਸਹੂਲਤ ਹੈ ਉਹ ਸੋਸਾਇਟੀ ਦੇ ਵਿੱਚ ਬਣੀ ਹੋਈ ਹੈ ਮਿਲ ਜਾਂਦੀ ਹੈ ਕਿਸੇ ਵੀ ਤਰ੍ਹਾਂ ਦੀ ਕੋਈ ਫੈਸਿਲਿਟੀ ਲੈਣੀ ਹੈ ਬੜਾ ਸੋਹਣਾ ਕਲਪ ਇੱਕ ਪੰਚਾਇਤ ਘਰ ਬਣਿਆ ਹੋਇਆ ਹੈ ਇੱਥੋਂ ਦੇ ਦਫ਼ਤਰ ਬਣੇ ਹੋਏ ਨੇ ਵੀ ਬਹੁਤ ਵਧੀਆ ਸੁਚੱਜੇ ਤੇ ਸੁਚਾਰੂ ਢੰਗ ਦੇ ਨਾਲ ਇਸ ਨੂੰ ਚਲਾਇਆ ਜਾਂਦਾ ਹੈ ਮਿਲਦੇ ਆਂ ਸਰਦਾਰ ਵੀਰ ਸਿੰਘ ਗੱਲ ਜੀ ਨੂੰ ਤੇ ਪੁੱਛਦੇ ਹਾਂ ਇਹਨਾਂ ਤੋਂ ਵੀ ਪਿੰਡ ਦੇ ਵਿੱਚ ਕਿਹੜੀ-ਕਿਹੜੀ ਚੀਜ਼ ਆਪਾਂ ਨੂੰ ਮੋਈ ਆਈ ਇੱਥੇ ਇਸ ਸੈਕਟੀ ਦੇ ਵਿੱਚ ਸਾਨੂੰ ਤਾਂ ਇਉਂ ਆ ਲੱਗਦਾ ਵੀ ਕੋਈ ਇੱਥੇ ਕਮੀ ਰਹਿਣ ਹੀ ਨਹੀਂ ਦਿੱਤੀ ਇਹ ਜਿੰਨੇ ਵੀ ਮਤਲਬ ਸਟਾਫ ਹੈ ਜਿਹੜਾ ਸੈਕਟਰੀ ਸਾਹਿਬ ਹੈ ਹਾਂਜੀ ਰੇਸ਼ਮ ਸਿੰਘ ਹਾਂਜੀ ਇਹ ਜौन ਦਾ ਮਤਲਬ ਇਹਨਾਂ ਦੇ ਅੰਡਰ ਆਇਆ ਹਾਂਜੀ ਇਹਨਾਂ ਨੇ ਕਿਸੇ ਮਤਲਬ ਸੰਧ ਦੀ ਯਾਰ ਕੋਈ ਹੋਰ ਕਮੀ ਰਹਿਣ ਹੀ ਨਹੀਂ ਦਿੱਤੀ ਪਹਿਲਾਂ ਪਹਿਲਾਂ ਕੁਛ ਨਹੀਂ ਇਕੱਲੀ ਰੇਹ ਮਿਲਦੀ ਸੀ ਪਹਿਲਾਂ ਤਾਂ ਇਕੱਲੀ ਰੇਹ ਹੀ ਮਿਲਦੀ ਸੀਗੀ ਠੀਕ ਹੈ ਜੀ ਤੇ ਹੁਣ ਇਹ ਕਿੰਨੇ ਚਿਰ ਤੋਂ ਜਿਹੜਾ ਆਪਾਂ ਨੂੰ ਆਸੰਦ ਸੰਦੇੜਾ ਸਾਰਾ ਮਿਲਦਾ ਤੇ ਇਹ ਮੇਰਾ ਖਾਲ 2013 13 ਤੋਂ ਲੈ ਕੇ ਹਾਂਜੀ 2013 ਤੋਂ ਲੈ ਕੇ ਅਸੀਂ ਨਾ ਉਧਰ ਨਿਗਰੌਣ ਕੰਨੀ ਗਏ ਸੀ ਇੱਕ ਸਾਇਟੀ ਵੇਖੀ ਸੀ ਅਸੀਂ ਆਂਦੇ ਸੀ ਵੀ ਸਾਇਟੀ ਦਾ ਇਹ ਹੈ ਅਜੇ ਵੇਖੀ ਹੈ ਪੰਜਾਬ ਲੈਵਲ ਤੇ ਠੀਕ ਹੈ ਜੀ ਪਰ ਉਹ ਸਾਇਟੀ ਵੇਖ ਕੇ ਜਦੋਂ ਇਹਨੇ ਆ ਕੇ ਕੰਮ ਕੀਤਾ ਤਾਂ ਸਾਨੂੰ ਉਹ ਸਾਇਟੀ ਵੀ ਭਲਾਤੀ ਇਹਨੇ ਕੀ ਬਾਤਾਂ ਇਹ ਹਾਂਜੀ ਤੇ ਜਿਹੜੇ ਆਪਣੇ ਕੋਲੇ ਟਰੈਕਟਰ ਹੈ ਜੀ ਇਹੇ ਹਾਂਜੀ ਉਹ ਜਿਹੜੇ ਇਹ ਪਿੰਡ ਦੇ ਬੰਦੇ ਹੀ ਲੈ ਕੇ ਜਾ ਸਕਦਾ ਜਾਂ ਕੋਈ ਬਾਹਰਲੇ ਪਿੰਡ ਦਾ ਬੰਦਾ ਵੀ ਲੈ ਕੇ ਜਾਂਦਾ ਕਿਰਾਏ ਕਿਰਾਏ ਵਾਸਤੇ ਦਿੰਨੇ ਆ ਹਾਂ ਕੋਈ ਵੀ ਲੋਡਵੰਦ ਆ ਜੇ ਉਸੇ ਨੂੰ ਲੈ ਜਾਂਦਾ ਜੀ ਤਕਰੀਬਨ ਇੱਥੇ ਸਾਰੇ ਹੀ ਸੰਦ ਹੈ ਮਤਲਬ 3-4 ਦਾ ਸੁਪਰ ਸਿੱਧਰੀ ਹੋਣਗੇ ਅੱਛਾ ਜੀ ਆ ਕੀ ਡੀਜ਼ਲ ਪੰਪ ਹੈ ਅੱਛਾ ਜੀ ਹਾਂ ਜੀ ਕੋਈ ਵੀ ਰਾਹ ਗੀਰ ਪੁਆਲੇ ਮਤਲਬ ਇੱਥੋਂ ਵੀ ਮਤਲਬ ਕਿ ਹੁਣ ਜੇ ਕੋਈ ਚੀਜ਼ ਦੀ ਲੋਡ ਪੈਂਦੀ ਹੈ ਬਾਹਰ ਨਹੀਂ ਜਾਣਾ ਪੈਂਦਾਗਾ ਨਹੀਂ ਨਹੀਂ ਜਾਣਾ ਪੈਂਦਾ ਜੀ ਤੇ ਇਹ ਜਿਹੜੀ ਆਪਣੀ ਸੋਸਾਇਟੀ ਬਣੀ ਹੈ ਇਹ ਕਿੰਨੇ ਪਿੰਡਾਂ ਦੀ ਸਾਂਝੀ ਹੈ ਜੀ ਇਹ 4 ਪਿੰਡਾਂ ਦੀ ਹੈ ਜੀ ਤਾਰੇ ਵਾਲਾ ਖੜੰਜ ਪਿੰਡ ਦਾ ਹੈਗਾ ਹੀ ਹੈਗਾ ਹਾਂਜੀ ਹਾਂਜੀ ਤਾਰੇ ਵਾਲਾ ਤੰਬੂ ਵਾਲਾ ਤੇ ਚੱਕ ਖੜੰਜ ਕਾਨੇ ਵਾਲਾ ਵੀ ਕਹਿੰਦੇ ਅੱਛਾ ਹਾਂਜੀ ਕਾਨੇ ਵਾਲਾ ਵੀ ਕਹਿੰਦੇ ਚੱਕ ਖੜੰਜ ਵੀ ਕਹਿੰਦੇ ਚੱਕ ਖੜੰਜ ਹੈ ਹਾਂਜੀ ਚਾਰ ਪਿੰਡਾਂ ਦੀ ਸਾਂਝੀ ਹੈ ਚਾਰ ਪਿੰਡਾਂ ਦੀ ਤੇ ਹੈ ਇਸ ਖੜੰਜ ਪਿੰਡ ਦੇ ਵਿੱਚ ਹਾਂਜੀ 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 ਇਹ ਥਾਂ ਵੀ ਤਕਰੀਬਨ ਸੋਸਾਇਟੀ ਨੂੰ ਸੰਧੂ ਪਰਿਵਾਰ ਨੇ ਹੀ ਦਿੱਤੀ ਸੀ ਓਕੇ ਤੇ ਬਾਕੀ ਰਹਿੰਦੀ ਖੁੰਦੀ ਜਿਹੜੀ ਕਸਰਾ ਉਹ ਕੱਕੇ ਜ਼ਹਿਰਤ ਨੇ ਸੰਧੂ ਸਾਹਿਬ ਨੇ ਕੱਢੀ ਹੈ ਪੀ ਜੇ ਆਪਾਂ ਸਬਸਿਟੀਆਂ ਬਾਰੇ ਗੱਲ ਕਰੀਏ ਤੇ ਉਹਨਾਂ ਦੀ ਮਿਹਰਬਾਨੀ ਨਾਲ ਆਈਆਂ ਜੁਨੀਆਂ ਵੀ ਸਬਸਿਟੀ ਇੱਥੇ ਆਈ ਐਸ ਸੈਟਿੰਗ ਜਸਰਤ ਸਿੰਘ ਸੰਧੂ ਸਾਹਿਬ ਹਾਂਜੀ ਠੀਕ ਆ ਉਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ ਸਹਿਯੋਗ ਹਾਂ ਠੀਕ ਹੈ ਉਸ ਤੋਂ ਪਹਿਲਾਂ ਭਾਈ ਲਾਲੀਹਰਾਂ ਦਾ ਬਹੁਤ ਵੱਡਾ ਸਹਿਯੋਗ ਠੀਕ ਆ ਠੀਕ ਹੈ ਠੀਕ ਹੈ ਠੀਕ ਹੈ ਨਾਮ ਸਿੰਘ ਬਰਾੜ ਸਾਹਿਬ ਸਰਪੰਚ ਐਸ ਪਿੰਡ ਦੇ ਖੜਾਂਜ ਪਿੰਡ ਦੇ ਤੇ ਆਪਾਂ ਨੂੰ ਕੁਝ ਜਾਣਕਾਰੀ ਦੇਣਗੇ ਸੋਸਾਇਟੀ ਬਾਰੇ ਹੈਨਾ ਇੱਕ ਕਰਿਆਨਾ ਸਟੋਰ ਬਣਾਇਆ ਆਪਣੇ ਪਿੰਡ ਸੋਸਾਇਟੀ ਦਾ ਜੀ ਅੱਛਾ ਫਿਰ ਇੱਕ ਕਰਿਆਨਾ ਜੋ ਵੀ ਮਰਜ਼ੀ ਲਓ ਸੈਂਪੂ ਸ਼ੈਂਪੂ ਕਲੀਨਿੰਗ ਹੋ ਗਿਆ ਸਾਬਣ ਬਿਸਕਟ ਸਭ ਕੁਝ ਖੰਡ ਤੇ ਇਹ ਆ ਜਿਹੜੀਆਂ ਖਾਲੀ ਪਈਆਂ ਪੇਟੀਆਂ ਕਿ ਸਮਾਨ ਸਪੂਨ ਚੜਨ ਆਲਾ ਪਿਆ ਹਜੇ ਇਹ ਸਮਾਨ ਚੜਨ ਨਾਲ ਆਈ ਜਾਂਦਾ ਸਟਾਕ ਠੀਕ ਹੈ ਮੇਰੀ ਵੀ 베ਰਕਾ ਦਾ ਬੂਥ ਵੀ ਵੈਸੇ ਬਾਹਰ ਲਾਇਆ ਹੋਇਆ ਕਹਦਾਈ 베ਰਕਾ ਦਾ ਬੂਥ ਅੱਛਾ 베ਰਕਾ ਦਾ ਠੀਕ ਹੈ ਉੱਥੋਂ ਸਾਰਾ ਕੁਝ ਮਿਲਿਆ ਕਰਨਾ 베ਰਕਾ ਦਾ ਵੀ ਬਸ ਉਹ ਵੀ ਸਮਾਨ ਆਈ ਜਾਂਦਾ ਹੌਲੀ ਹੌਲੀ ਸਾਰਾ ਵੀ ਆਹ ਦੇਖੋ ਤੁਸੀਂ ਸਾਰੇ ਟਰੈਕਟਰ ਤੋਂ ਚਾਰ ਟਰੈਕਟਰ ਆ ਜੀ ਇੱਕ ਅਜੇ ਲੋਡਰ ਬਣ ਕੇ ਵੀ ਆਈ ਜਾਂਦਾ ਠੀਕ ਹੈ ਆ ਨਵਾਂ ਸੁਹਾਗਾ ਪਹੁੰਚ ਗਿਆ ਸੀਗਾ ਠੀਕ ਹੈ ਬਾਈ ਜੀ ਦੋ ਕੰਪਿਊਟਰ ਕਰਾਏ ਆ ਇੱਕ ਚੱਲੀ ਜਾਂਦਾ ਇੱਕ ਆਵਲ ਠੀਕ ਹੈ ਟੋਟਲ ਖਾਂਦੀ ਆ ਸਰ ਹਾਂ ਤਿੰਨ ਤੂੜੀ ਵਾਲੇ ਮਸ਼ੀਨਾਂ ਠੀਕ ਹੈ ਪਾਰਟੀ ਵਾਜ ਤੋਂ ਵੈਸੇ ਵੱਖਰੀ ਚੀਜ਼ ਆ ਵੀ ਐਣੀ ਕੋਈ ਪਾਰਟੀ ਉਹ ਬਣੀ ਪਿਓ ਉਹ ਨੂੰ ਮਿਲ ਲੰਗੇ ਜਿਵੇਂ ਕਰਨ ਕੋਈ ਇਹ علیحد੍ਹਾ ਕੱਢ ਕੇ ਰੱਖਿਆ ਹੈ ਹਾਂ ਅੱਛਾ ਇਹ ਨਵਾਂ ਆਇਆ ਹੈ ਇਹ ਨਵਾਂ ਆਇਆ ਲੋਡਰ ਆਈ ਜਾਂਦਾ ਲੋਡਰ ਆਈ ਜਾਂਦਾ ਠੀਕ ਹੈ ਆ ਬਾਈ ਟੂਲ ਟਾਲ ਵੀ ਲਾਤਾ ਯਾਰ ਇਹ ਤਾਂ ਪੂਰਾ ਹੈ तकरीबन 40% ਤੋਂ 50 ਹੀ ਹੋਣੇ ਮੈਸਰ ਤੋਂ ਉਸ ਤੋਂ ਵੀ ਆਏ ਆ ਸਾਰੇ ਪਹਿਲਾ ਸਟਾਰਟਿੰਗ ਉਹਨਾਂ ਤੋਂ ਹੋਈ ਸੀ ਹਾਂ ਹਾਂ ਜੈਤੂ ਵਾਲਾ ਤੋਂ ਉਹ ਉਰ ਤੋਂ ਆਇਆ ਸ਼ੁਰੂਆਤ ਉੱਥੋਂ ਹੀ ਸੀ ਜੈਤੂ ਵਾਲਾ ਤੋਂ ਠੀਕ ਆ ਬਾਈ 2013 ਇੰਚ ਹਾਂ ਠੀਕ ਹੈ ਸਰਵਿਸ ਸਟੇਸ਼ਨ ਵੀ ਬਣਾਤਾ ਸੀ ਇੱਥੇ ਅੱਛਾ ਹਮ ਕੀ ਦਾ ਪਾਣੀ ਦਾ ਕੱਸੀ ਦਾ ਕੱਸੀ ਦਾ ਪਾਣੀ ਆਉਂਦਾ ਇਹ ਮਤਲਬ ਕੀ ਜਿਹੜਾ ਸਰਵਿਸ ਸਟੇਸ਼ਨ ਬਣਿਆ ਇਹ ਆਪਣੇ ਸੰਦਸਲੇੜਾਂ ਵਾਸਤੇ ਕਿ ਹੋਰ ਨਹੀਂ ਨਹੀਂ ਹੋਰ ਵੀ ਜਿਹੜਾ ਮਰਜੀ ਧੋ ਕੇ ਲੈ ਜਾਂਦਾ ਇੱਥੇ ਆਪ ਹੀ ਅੱਛਾ ਇਹ ਇਹ ਫ੍ਰੀ ਵਨ ਫ੍ਰੀ ਸੇਵਾ ਹੀ ਆ ਹਾਂ ਅਜੇ ਰੱਖਿਆ ਨਹੀਂ ਰੇਟ ਉਹ ਵੈਸੇ ਆਪ ਹੀ ਧੋਗ ਲੈ ਜਾਂਦਾ ਕੋ ਮੁੰਡਾ ਹੁੰਦਾ ਨਹੀਂ ਕਈ ਵਾਰੀ ਪਰ ਆਪ ਹੀ ਧੋ ਲੈਂਦੇ ਤੇ ਆਪ ਧੋ ਲੈਂਦਾ ਆਪ ਧੋਲੇ ਠੀਕ ਆ ਬਾਈ ਜੀ ਆ ਪੈਟਰੋਲ ਪੰਪ ਤੇ ਇਹ ਪੈਟਰੋਲ ਪੰਪ ਆ ਕਿ ਡੀਜ਼ਲ ਪੰਪ ਆ ਡੀਜ਼ਲ ਪੰਪ ਆ ਜੀ ਪੈਟਰੋਲ ਪੰਪ ਨਹੀਂਗਾ ਅੱਛਾ ਡੀਜ਼ਲ ਪੈਂਦਾ ਹਾਂ ਬਾਈ ਪਾ ਕੇ ਖਾਓ ਯਾਰ ਕਿਤੇ ਉਹੀ ਤਾਂ ਲਾਈ ਬੱਠੇ ਮਸ਼ੀਨ ਹਾਂ ਚੱਲਦਾ ਯਾਰ ਕੰਮ ਅੰਦੇ ਸਣਿਆ ਆਪਦੇ ਵਿੱਚ ਪਾਉਂਦੇ ਆ ਠੀਕ ਆ ਬਾਈ ਜੀ ਅੱਛਾ ਬਾਹਰਲਾ ਬੰਦਾ ਵੀ ਮਦਰ ਕੀ ਤੇਲ ਪਵਾ ਸਕਦਾ ਇੱਥੋਂ ਵਾੜ ਦੇਗਾ ਪਾਸੇ ਠੀਕ ਹੈ ਰੂਗਰ ਰਵੀਦਾਸ ਬਾਬੇ ਦਾ ਮੰਦਿਰ ਬਣਿਆ ਹੋਇਆ ਅੱਛਾ ਜੀ ਉਹ ਬਾਹਰਲੇ ਪਾਸੇ ਬਣਿਆ ਪਿੰਡ ਵਾੜਨ ਸਾਰੀ ਠੀਕ ਹੈ ਉੱਥੇ ਧਰਮਸ਼ਾਲਾ ਬਣੀ ਹੈ ਸਾਰੇ ਪਿੰਡ ਦਾ ਇੱਕਾ ਵਧੀਆ ਪੂਰਾ ਵਧੀਆ ਇੱਕਾ ਸਾਰੇ ਪਿੰਡ ਦਾ ਠੀਕ ਹੈ ਜੀ ਆਹ ਟਰੈਕਟਰਾਂ ਦਾ ਕੰਮ ਹੈ ਜਾਂ ਮਸ਼ੀਨਾਂ ਕੋਈ ਵੀ ਚੀਜ਼ ਹੈ ਜਿਹੜੇ ਬੰਦੇ ਲੈਣ ਆਉਂਦੇ ਆ ਉਹਨਾਂ ਤੋਂ ਆਪਾਂ ਕੀ ਪ੍ਰੂਫ ਲੈਣੇ ਆ ਉਹਨਾਂ ਦਾ ਬਰਾੜ ਸਾਹਿਬ ਇਸ ਤਰ੍ਹਾਂ ਵੀ ਜਿਹੜਾ ਵੀ ਆਪਣਾ ਟ੍ਰੈਕਟ ਦੇ ਨਿਰਮਾਣ ਕਰਦਾ ਪਹਿਲਾਂ ਬੁਕਿੰਗ ਕਰਦੇ ਆ ਬੁਕਿੰਗ ਕਰਦੇ ਆ ਰੇਸਟ ਲੱਗਾ ਵੱਖਰਾ ਹੂੰ ਠੀਕ ਆ ਉਸ ਤੋਂ ਬਾਅਦ ਉਹਨਾਂ ਨੂੰ ਜਿਵੇਂ ਜਿਵੇਂ ਡਿਮਾਂਡ ਹੁੰਦੀ ਜਾਂ ਪਹਿਲਾਂ ਉਹ ਪਹਿਲਾਂ ਪਾਓ ਅਸੀਂ ਉਹ ਹੀ ਆਖਿਆ ਜੀ ਜਿਵੇਂ ਕੋਈ ਡਿਮਾਂਡ ਦਿੰਦਾ ਵੀ ਸਾਨੂੰ ਕੱਲ ਨੂੰ ਕਿਰਾਇਆ ਚਾਹੀਦਾ ਜਾਂ ਸੰਦ ਚਾਹੀਦਾ ਉਹ ਮੈਸੇਜ ਲਿਖਦੇ ਸਾਰਾ ਸਟਾਫ ਬਹੁਤ ਵਧੀਆ ਸਾਰੇ ਬੇਨਤੀ ਹੈ ਹੂੰ ਉਹ ਸਾਰੇ ਮੌਕੇ ਤੇ ਚੀਜ਼ ਨਹੀਂ ਮਿਲਦੀ ਮੌਕੇ ਤੇ ਮਿਲ ਸਕਦੀ ਜੇ ਪਈ ਇਹਦਾ ਜੇ ਪਈ ਇਹ ਤੁਮਕ ਆਪਣੇ ਕੋਲ ਚੀਜ਼ਾਂ ਇਹ ਹੋ ਜੀਆਂ ਨਾ ਵੀ ਸਾਂਦੀ ਨੇ ਪੰਜ ਪੰਜ ਹਰੇਕ ਪ੍ਰਕਾਰ ਦੇ ਆ ਕਿ ਬੰਦਾ ਖਾਲੀ ਨਹੀਂ ਕੋਈ ਜਾਂਦਾ ਜੀ ਵੀ ਇਹਨਾਂ ਵੀ ਇੱਕ ਡ੍ਰਿਲ ਆ ਜਾਂ ਇੱਕ ਰੋਟਾਵੇਟਰ ਆ ਇੱਕ ਟਰੈਕਟਰ ਆ ਉਹ ਨਹੀਂ ਕੰਮ ਇੱਥੇ ਵੀ ਪੰਜ ਸੱਤ ਮੈਂਬਰ ਇਕੱਠੇ ਹੋ ਜਾਣ ਤਾਂ ਵੀ ਇੱਥੇ ਖਾਲੀ ਨਹੀਂ ਕੋਈ ਜਾਂਦਾ ਗਾ ਜਿਹੜੇ ਭਾਈ ਜੀ ਮੰਨ ਕੇ ਚੱਲੋ ਵੀ ਚਾਰ ਪਿੰਡਾਂ ਦੀ ਸੁਸਾਇਟੀ ਸਾਂਝੀ ਹੈ ਹਾਂ ਜੀ ਉਹ ਚਾਰਾਂ ਪਿੰਡਾਂ ਵਾਲੇ ਵਰਤ ਸਕਦੇ ਆ ਜਾਂ ਹੋਰ ਨਵੇਂ ਪਿੰਡ ਦਾ ਵੀ ਕੋਈ ਦੂਰ ਵਾਲਾ ਵੀ ਉਹਦਾ ਏਰੀਆ ਕਿੱਥੋਂ ਤੱਕ ਕਰਵਾਉਣਾ ਚਾਹੀਦਾ ਜਾਂ ਕਿ ਇਹ ਪਹਿਲਾਂ ਮੈਂਬਰ ਨੂੰ ਆਪਣੀ ਪਹਿਲ ਆ ਸੁਸਾਇਟੀ ਦੇ ਮੈਂਬਰ ਜਿਹੜੇ ਜੀ ਜੀ ਉਹਨਾਂ ਤੋਂ ਆਪਣਾ ਸੰਦ ਵਾਧੂਆ ਪਿਆ ਫੇਰ ਆਪ ਐਕਸਟਰਾ ਦੇ ਸਕਦੇ ਆ ਵੈਸੇ ਨਹੀਂ ਕਿ ਉਹ ਮੇਰੇ ਲਈ ਉਹ ਸਪੈਂਡ ਦੀ ਜਿਹੜਾ ਸੇ ਜਾਣ ਪਛਾਣ ਵਾਲਾ ਬੰਦਾ ਵੀ ਉਹਦੀ ਸਾਨੂੰ ਪ੍ਰੂਫ ਦੇ ਉਹ ਤੋਂ ਫੋਨ ਕਰਾ ਸਰਪੰਚ ਦਾ ਜਿਆ ਕਿਸੇ ਬਹੁਤ ਵਾਰ ਬੰਦੇ ਦਾ ਜਿਹੜਾ ਸਾਨੂੰ ਸਾਡੇ ਨਾਲ ਅਸੀਂ ਜਾਣਦੇ ਹੁਏ ਜਿਸ ਬੰਦੇ ਦਾ ਓਕੇ ਵੈਸੇ ਨਹੀਂ ਵੈਸਾ ਰਿਹਾ ਕਿ ਤੁਸੀਂ ਸਾਨੂੰ ਸੰਦ ਲੈ ਕੇ ਤੇ ਫਿਰ ਸਾਨੂੰ ਕੀ ਪਤਾ ਲੱਗੂ ਉਸ ਦਾ ਸਾਡੇ ਮੈਂਬਰ ਹੀ ਪ੍ਰੂਫ ਦਿੰਦੇ ਉਹਨਾਂ ਦਾ ਵੀ ਸਾਡੇ ਵੀ ਸਾਡੀ ਜ਼ਿੰਮੇਵਾਰੀ ਹੈ ਮੈਂਬਰ ਤੋਂ ਲੈਨੇ ਸੋਸਾਇਟੀ ਮੈਂਬਰ ਤੋਂ ਠੀਕ ਹੈ ਕਿ ਸੋਨੋ ਸੰਦ ਦੇਣਾ ਤੁਸੀਂ ਕਹਿੰਦੇ ਹੋ ਜਾਂ ਨਾ ਦੇਓ ਤੁਹਾਡੀ ਮਰਜ਼ੀ ਹੈ ਅਸੀਂ ਸੋਨੋ ਦੇ ਰਹੇ ਹਾਂ ਅਸੀਂ ਲੈ ਲੈ 2013 ਜੈਕ ਟਰੈਕਟਰ ਅੱਛਾ ਜੀ ਉਹਨਾਂ ਚਾਚਾ ਵੀਰ ਸਿੰਘ ਸੀਗਾ ਅਸੀਂ ਸਾਰੇ ਨਾਲ ਉਸ ਨੂੰ ਵੇਖਣ ਗਏ ਸੀ ਕਿ ਇੱਕ ਸੋਸਾਇਟੀ ਸੀਗੀ ਲੁਧਿਆਣੇ ਸਾਈਡ ਤੇ ਹਾਂ ਜੀ ਉਹ ਉਹ ਦੋਸੀਂ ਵੇਖਣਗੇ ਵੀ ਸਾਡੀ ਸਰਟੀਫਿਕੇਟ ਇਸ ਤਰ੍ਹਾਂ ਬਣ ਜੂਗੀ ਜੀ ਪਰ ਨਹੀਂ ਫਿਰ ਅਸੀਂ ਉਹ ਹੁਣ ਪੁੱਛ ਲਵਾਂ ਚਾਚੇ ਗਿਰ ਸਿੰਘ ਬੈਠਾ ਜਿਹੜੇ ਮੈਂਬਰ ਹੋ ਗਏ ਸੀਗੇ ਉਹਨੂੰ ਟਾਪ ਤੇ ਆਪਣੀ ਸਰਟੀਫਿਕੇਟ ਸੀ ਜੀ ਹਾਂ ਡੀਜ਼ਲ ਪੰਪ ਸਰਵ ਸਟੇਸ਼ਨ ਹਰੇਕ ਸਹੂਲਤਾਂ ਏਟਮ ਗਾਰਡ ਆਪਣਾ ਏਟਮ ਰਾਈ ਵੀ ਆਪ ਪੈਸੇ ਕਾੜ ਇੱਥੇ ਕਾੜਦੇ ਮੈਂਬਰ ਦੇ ਜੋ ਜੋ ਮਰਜ਼ੀ ਕਰਵਾ ਸਕਦੇ ਅੱਛਾ ਏਟਮ ਵੀ ਲੱਗਿਆ ਏਟਮ ਲੱਗਿਆ ਜਿਵੇਂ ਅੱਜ ਅਸੀਂ ਨਵੇਂ ਆ ਰਿਹਾ ਆ ਦਸਾ 15 ਮਿੰਟ ਤੱਕ ਲੋਡਰ ਬਣਾਇਆ ਨਵਾਂ ਅਸੀਂ ਅੱਛਾ ਉਹ ਮੈਂਬਰ ਨੇ ਡਿਮਾਂਡ ਸੀ ਆਪਾਂ ਨੂੰ ਵੀ ਸਾਨੂੰ ਆ ਸਮਝ ਬੂਝ ਚਾਹੀਦੇ ਸੀ ਆਪ ਤਰੇ ਠੀਕ ਹੈ ਹਾਂ ਜੀ ਜੋ ਵੀ ਮੈਂਬਰ ਡਿਮਾਂਡ ਕਰਦੇ ਨੇ ਆਪਣੀ ਸੋਸਾਇਟੀ ਦੇ ਜੋ ਵੀ ਸਾਨੂੰ ਸੰਦ ਚਾਹੀਦਾ ਅਸੀਂ ਮਹਿਕਮੇ ਤੋਂ ਮਨਜ਼ੂਰੀ ਲੈ ਕੇ ਜੀ ਉਹ ਸੰਦ ਇਹਨਾਂ ਨੂੰ ਮਹਈਆ ਕਰਵਾ ਦਿੰਦੇ ਹਾਂ ਹਾਂ ਸਾਰ ਜੈਸਨ ਸਿੰਘ ਤੁਸੀਂ ਸੋਸਾਇਟੀ ਦੇ ਪ੍ਰਧਾਨ ਰਹੇ ਇੱਥੇ ਹਾਂ ਜੀ ਦੋ ਤਿੰਨ ਪਲਾਨ ਜੋ ਵੀ ਡੀਜ਼ਲ ਪੰਪ ਲਵਾਇਆ ਸਾਨੂੰ ਜੋ ਵੀ ਦਿੱਕਤਾਂ ਪਈਆਂ ਹਾਂ ਜੀ ਤੇ ਉਹਨਾਂ ਨੇ ਸਾਨੂੰ ਸਾਰੀਆਂ ਆਪਣੇ ਕਈਆਂ ਠੀਕ ਇਤਿੰਕ ਕਰਵਾਈਆਂ ਵੀ ਇੱਥੇ ਆਪ ਨੂੰ ਆਹ ਚੀਜ਼ ਚਾਹੀਦੀ ਇੱਥੋਂ ਚਾਹੀਦੀ ਉਹਨਾਂ ਨੇ ਬਹੁਤ ਸਜੋਗ ਦਿੱਤਾ ਉਹ ਇਹ ਤਾਂ ਅਸੀਂ ਆਪਣੀ ਸੋਸਾਇਟੀ ਬਾਰੇ ਗੱਲਾਂ ਬਾਈ ਜੀ ਤੇ ਬਾਕੀ ਹੋਰ ਪਿੰਡ ਦੇ ਵਿੱਚ ਮਤਲਬ ਕੀ ਕੋਈ ਚੀਜ਼ ਐਸੀ ਨਹੀਂ ਵੀ ਜਿਹੜੀ ਨਾ ਹੋਊ ਸਪੈਂਡ ਦੀ ਜੰਪ ਪਾ ਲਾਉਂਦੇ ਸੀ ਪਾਰਟੀ ਬਾਈ ਕੋਈ ਨਹੀਂ ਰੱਖੀ ਸੈਟੀ ਚ ਜੋ ਬੰਦਾ ਪਹਿਲਾ ਆਵੇ ਵਧੀਆ ਉਹਦਾ ਰਿਕਾਰਡ ਆ ਕੋਈ ਡਿਫਾਲਟਰ ਨਾ ਹੋਵੇ ਤੁਮ ਅਸੀਂ ਕਿਤੇ ਵੀ ਨੂੜਿਆ ਕਿਸੇ ਚੀਜ਼ ਕਿਸੇ ਪਾਰਟੀ ਦਾ ਮਰਜ਼ੀ ਹੋਵੇ ਕਿਸੇ ਨੂੰ ਕੋਈ ਨਾਲ ਨਾ ਉਹ ਨਹੀਂ ਬਹੁਤ ਵਧੀਆ ਗੱਲ ਆ ਬਾਈ ਸੋਸਾਇਟੀ ਦੇ ਗੇਟ ਤੇ ਬਿਲਕੁਲ ਨਾਲ ਹੀ ਬਾਹਰਲੇ ਪਾਸੇ ਵਰਕਸ਼ਾਪ ਬਣੀ ਹੋਈ ਹੈ ਜਿੱਥੇ ਕਿ ਖੇਤੀਬਾੜੀ ਸੰਦਾਂ ਦੀ ਜਿਹੜੀ ਟੁੱਟ ਭੱਜ ਹੁੰਦੀ ਹੈ ਉਹਨਾਂ ਦੀ ਰਿਪੇਅਰ ਕੀਤੀ ਜਾਂਦੀ ਹੈ ਤੇ ਨਵੇਂ ਸੰਦ ਵੀ ਤਿਆਰ ਕੀਤੇ ਜਾਂਦੇ ਨੇ ਮਿਲੋ ਏ ਹਨ ਰਾਜਾ ਸਿੰਘ ਜੀ ਜਿਹੜੇ ਕਿ ਇਸ ਵਰਕਸ਼ਾਪ ਦੇ ਕਹੇ ਲੋ ਕਲਾਕਾਰ ਨੇ ਕਲਾਕਾਰ ਮੈਂ ਤਾਂ ਸ਼ਬਦ ਵਰਤ ਰਿਹਾ ਕਿਉਂਕਿ ਜਿਹਦੇ ਹੱਥੇ ਵਿੱਚ ਕੋਈ ਵੀ ਕਲਾ ਹੁੰਦੀ ਹੈ ਉਹ ਕਲਾਕਾਰੀ ਹੁੰਦਾ ਹੈ ਮਕੈਨਿਕ ਕਹੇ ਲੋ ਕਲਾਕਾਰ ਕਹੇ ਲੋ ਗੱਲ ਇਹ ਸਾਡੇ ਕੋਲ ਪਹਿਲਾਂ ਕੰਮ ਰਿਪੇਅਰ ਦਾ ਜ਼ਿਆਦਾ ਸੀਗਾ ਅੱਛਾ ਜੀ ਹੁਣ ਅਸੀਂ ਰਿਪੇਅਰ ਤੋਂ ਹਟ ਕੇ ਪਿੱਛੇ ਮਤਲਬ ਨਵੇਂ ਸੰਨਾਂ ਦੇ ਵੱਲ ਆ ਰਹੇ ਹਾਂ ਠੀਕ ਹੈ ਜੀ ਤੇ ਜਿੰਨਾ ਫਰਮਾ ਜਾਂ ਜੋ ਕੰਮ ਆਪਾਂ ਆਪ ਦੇ ਹੱਥੀ ਕਰਨਾ ਸਾਰਾ ਚਲੋ ਠੀਕ ਹੈ ਜੀ ਇਹ ਨਹੀਂ ਆਪਾਂ ਕਿਸੇ ਦੀ ਨਕਲ ਮਾਰਨੀ ਆ ਜਾਂ ਇਹ ਆ ਆਪਾਂ ਆਪ ਦੀ ਸੋਧ ਨਾਲ ਆਪ ਦੇ ਦਿਮਾਗ ਨਾਲ ਠੀਕ ਹੈ ਵਾਲੀ ਟੈਂਕੀ ਅਸੀਂ ਇਹਨਾਂ ਤੋਂ ਹੀ ਬਣਾਈ ਆ ਟਰਾਲੀ ਵੀ ਇਹਨਾਂ ਤੋਂ ਇੱਕ ਤੋਂ ਇੱਕ ਤੋਂ ਲੈ ਕੇ ਸੰਦ ਜਿੰਨੇ ਵੀ ਟੋਟਲ ਸਾਰੇ ਸੰਦ ਤਿਆਰ ਹੁੰਦੇ ਆ ਠੀਕ ਹੈ ਜੀ ਤੇ ਨਵੀਂ ਹੁਣ ਸ਼ੁਰੂ ਕਰਦੇ ਆ ਇਹ ਕਿਹੜੇ ਟਰੈਕਟਰ ਤੇ ਜੌਂਡੀਅਰ ਦੇ ਆਈ ਜੌਂਡੀਅਰ ਪਾਲੋਜੀ ਹੌਲੈਂਡ ਵਾਲਾ ਮਗਰ ਪਾਲੋ ਇਹ ਰੰਗ ਦਾ ਸਾਹ ਉਹ ਕਲਰ ਦਾ ਹਾਂ ਜੀ ਅੱਛਾ ਵੀ ਇੱਕ ਹੌਲੈਂਡ ਵਾਲਾ ਨੀਲਾ ਕਰਾ ਲੈਂਦਾ ਹੈ ਜੌਂਡੀਅਰ ਅੱਛਾ ਇਹ ਰੰਗ ਦਾ ਸਾਹ ਹੈ ਠੀਕ ਹੈ ਜੀ ਨਹੀਂ ਕੁਝ ਜੌਂਡੀਅਰ ਦਾ ਤਾਂ ਹੌਲੈਂਡ ਦੀ ਘੋੜੀ ਦਾ ਵੀ ਫਰਕ ਹੈ ਠੀਕ ਹੈ ਜੀ 2000 ਕੰਦੇ ਵਿੱਚ ਆਪਾਂ ਵਰਕਸ਼ਾਪ ਕੀਤੀ ਸੀ ਜੀ ਸਭ ਤੋਂ ਸ਼ੁਰੂਆਤ ਭਾਈ ਵੀਰ ਸਿੰਘ ਨੇ ਕੀਤੀ ਸੀ ਸਭ ਤੋਂ ਪਹਿਲਾਂ ਟਰਾਲੀ ਇਹਨਾਂ ਨੂੰ ਬਣਾ ਕੇ ਦਿੱਤੀ ਸੀ ਠੀਕ ਹੈ ਜੀ ਹਾਂ ਜੀ ਉਸ ਤੋਂ ਬਾਅਦ ਅਸੀਂ ਸੰਸਾਰੀ ਮਤਲਬ ਬਣਾਏ ਠੀਕ ਹੈ ਠੀਕ ਹੈ ਜੀ ਠੀਕ ਹੈ ਕੰਮ ਸਾਡਾ ਕੋਲੇ ਆਪਾਂ ਰਾਤ ਨੂੰ 12 ਵਜੇ ਆਵੇ ਭਾਵੇਂ 1 ਵਜੇ ਆਵੇ ਭਾਵੇਂ 2 ਵਜੇ ਆਵੇ ਕਰਨਾ ਹੀ ਪੈਣਾ ਉਹ ਅਸੀਂ ਕਰਕੇ ਦੇਣਾ ਅਸੀਂ ਉਹ ਅਸੀਂ ਕੀ ਬਾਤਾਂ ਹਾਂ ਜੀ ਨਹੀਂ ਬਹੁਤ ਵਧੀਆ ਗੱਲ ਹੈ ਜੀ ਇਹ ਨਹੀਂ ਕੋਈ ਮੈਂਬਰ ਮਤਲਬ ਖਰਾਬ ਹੋਊਗਾ ਜਾਂ ਇਹਨਾਂ ਨੂੰ ਕੋਈ ਤਕਲੀਫ ਆਊਗੀ ਠੀਕ ਹੈ ਜੀ ਇਹ ਕਿਸੇ ਵੀ ਕਾਨੂੰਨੀ ਨੇ ਮਸਲਾ ਅਜ ਤੱਕ ਪਰੇਸ਼ਾਨ ਹੋਣ ਦਿੱਤਾ ਠੀਕ ਹੈ ਏਸੀ ਪਿੰਡ ਖੁੜਾਂਜ ਜ਼ਿਲ੍ਹਾ ਫਾਜ਼ਿਲਕਾ ਬਾਰੇ ਜਾਣਕਾਰੀ ਸਾਨੂੰ ਤਾਂ ਪਿੰਡ ਬਹੁਤ ਵਧੀਆ ਲੱਗਾ ਤੁਸੀਂ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਹ ਪਿੰਡ ਕਿੱਦਾਂ ਦਾ ਲੱਗਿਆ ਤੇ ਤੁਹਾਡੇ ਕੀ ਵਿਚਾਰ ਨੇ ਕਮੈਂਟ ਕਰਕੇ ਆਪਣੇ ਕੀਮਤੀ ਸੁਝਾਅ ਜ਼ਰੂਰ ਦਿਓ ਜੇਕਰ ਕੋਈ ਸੁਝਾਅ ਦੇਣਾ ਚਾਹੁੰਦਾ ਤਾਂ ਉਹ ਵੀ ਦੇ ਸਕਦਾ ਹੈ ਤੁਹਾਡੇ ਕਮੈਂਟ ਨੂੰ ਕੱਲੇ-ਕੱਲੇ ਨੂੰ ਪੜਿਆ ਜਾਵੇਗਾ ਸਾਡੇ ਵੱਲੋਂ ਪਿੰਡ ਖੁੜਾਂਜ ਦੇ ਲੋਕਾਂ ਵੱਲੋਂ ਪਿੰਡ ਖੁੜਾਂਜ ਦੀ ਪੰਚਾਇਤ ਵੱਲੋਂ ਮੈਂਬਰ ਸਭਾਨਾ ਵੱਲੋਂ ਤੇ ਸਾਰਿਆਂ ਵੱਲੋਂ ਤੁਹਾਡੇ ਕਮੈਂਟ ਪੜੇ ਜਾਣਗੇ ਜੇਕਰ ਕੋਈ ਸੁਝਾਅ ਦੇਣਾ ਚਾਹੁੰਦਾ ਤਾਂ ਵੀ ਦੇ ਸਕਦਾ ਹੈ ਜੇਕਰ ਕੋਈ ਵੈਸੇ ਕੋਈ ਗੱਲ ਆਪਣੇ ਵਿਚਾਰ ਤੁਸੀਂ ਸਾਂਝੇ ਕਰਨੇ ਇਸ ਪੰਡ ਬਾਰੇ ਤਾਂ ਲਾਜ਼ਮੀ ਕਰੋ ਦੋਸਤੋ ਸਾਨੂੰ ਇੱਕ ਵੀਡੀਓ ਬਣਾਉਣ ਤੇ ਬੜੀ ਮਿਹਨਤ ਲੱਗਦੀ ਹੈ ਬੜਾ ਸਮਾਂ ਲੱਗਦਾ ਹੈ ਪਰ ਤੁਹਾਡਾ ਇੱਕ ਸੈਕਿੰਡ ਵੀ ਨਹੀਂ ਲੱਗਦਾ ਇਸ ਵੀਡੀਓ ਨੂੰ ਲਾਈਕ ਕਰਨ ਤੇ ਤੇ ਸ਼ੇਅਰ ਕਰਨ ਤੇ ਕਿਰਪਾ ਕਰਕੇ ਇੰਨਾ ਕਿ ਸਾਡੀ ਮਿਹਨਤ ਦਾ ਫਲ ਸਾਨੂੰ ਦੇ ਦਿਆ ਕਰੋ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਆ ਕਰੋ ਤੇ ਇੱਕ ਸੋਹਣਾ ਜਿਹਾ ਕਮੈਂਟ ਕਰ ਦਿਆ ਕਰੋ ਤੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਦਬ ਕੇ ਸ਼ੇਅਰ ਕਰ ਦਿਓ ਆਪੋ ਆਪਣੇ ਪਿੰਡ ਦਾ ਜ਼ਿਲ੍ਹੇ ਦਾ ਨਾਮ ਜ਼ਰੂਰ ਲਿਖਣਾ ਕਮੈਂਟਾਂ 'ਚ ਤੁਸੀਂ ਵੀਡੀਓ ਕਿੱਥੋਂ ਦੇਖ ਰਹੇ ਹੋ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਪਿੰਡ ਵੀ ਅਸੀਂ ਜਲਦ ਪਹੁੰਚਾਂਗੇ ਆਪਣੇ ਪਿੰਡ ਦੀ ਇਸੇ ਤਰ੍ਹਾਂ ਜੇਕਰ ਤੁਸੀਂ ਕਵਰੇਜ ਕਰਵਾਉਣਾ ਚਾਹੁੰਦੇ ਹੋ ਤੁਹਾਡੇ ਪਿੰਡ ਦੇ ਵਿੱਚ ਵੀ ਕੋਈ ਖਾਸੀਅਤ ਹੈ ਤਾਂ ਕਿਰਪਾ ਕਰਕੇ ਸਾਡੇ ਨਾਲ ਸੰਪਰਕ ਲਾਜ਼ਮੀ ਕਰੋ ਸਕ੍ਰੀਨ ਤੇ ਸਾਡਾ WhatsApp ਨੰਬਰ ਚੱਲ ਰਿਹਾ ਹੋਵੇਗਾ ਬਾਕੀ ਕਮੈਂਟ ਕਰਕੇ ਵੀ ਤੁਸੀਂ ਆਪਣੇ ਵਿਚਾਰ ਜਿਹੜੇ ਦੇ ਸਕਦੇ ਹੋ ਦੱਸ ਸਕਦੇ ਹੋ ਸਾਨੂੰ ਆਪਣੇ ਪਿੰਡ ਬਾਰੇ ਬਹੁਤ ਬਹੁਤ ਧੰਨਵਾਦ ਜੀ